ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਵੇਦਾ ਰੂਟਸ ਸ਼੍ਰੀ ਰਾਮ ਕ੍ਰਿਸ਼ਨਾ ਨਾਭੀ ਤੇਲ ਹੈ। ਇਹ ਧੁੰਨੀ 'ਚ ਪਾਉਣ ਵਾਲਾ ਤੇਲ ਹੈ। ਦੋ ਬੂੰਦਾਂ ਸਵੇਰੇ ਇਹਦੀਆਂ ਪਾਉਣੀਆਂ, ਦੋ ਬੂੰਦਾਂ ਸ਼ਾਮ ਨੂੰ ਪਾਉਣੀਆਂ। ਧੁੰਨੀ ਵਿੱਚ, ਨਾਭੀ ਵਿੱਚ ਪਾ ਕੇ ਤੁਸੀਂ ਚਾਲੀ ਮਿੰਟ ਇਹਨੂੰ ਲੰਮੇ ਸਿੱਧੇ ਲੇਟਣਾ, ਟੇਢੇ ਨਹੀਂ ਹੋਣਾ ਗਾ। ਇਹਦੇ ਬਹੁਤ ਜ਼ਿਆਦਾ ਫਾਇਦੇ ਹੈ, ਮਤਲਬ ਇਹਦੇ ਡਿਪਰੈਸ਼ਨ ਤੋਂ ਵੀ ਠੀਕ ਹੈ, ਜੋੜਾਂ ਤੋਂ। ਮੇਰੇ ਜੇ ਮੈਨੂੰ ਜਿਹੜੇ ਰੋਗ ਸੀ, ਮੈਨੂੰ ਥੋੜ੍ਹਾ ਜਿਹਾ ਜੋੜ ਦਰਦ ਕਰਦੇ ਹੁੰਦੇ ਸੀ ਸੁਬਾਹ ਸੁਬਾਹ ਉੱਠਿਆ। ਇੱਕ ਇਹਦੇ ਨਾਲ ਮੈਨੂੰ ਪੇਟ ਇਹਦਾ ਇਹਦਾ ਬਹੁਤ ਜ਼ਿਆਦਾ ਘਟਦਾ, ਮੇਰਾ ਪੇਟ ਕਾਫੀ ਵੱਡਾ ਹੋ ਗਿਆ ਸੀਗਾ ਅਤੇ ਮੈਨੂੰ ਇਹਦੇ ਨਾਲ ਦਸ ਦਿਨ ਤੋਂ ਬਾਅਦ ਫਰਕ ਪੈਣ ਲੱਗਾ। ਇਹ ਨਹੀਂ ਵੀ ਅੱਜ ਮੈਂ ਸ਼ੁਰੂ ਕੀਤਾ ਅਤੇ ਕੱਲ੍ਹ ਨੂੰ ਇਹਦੇ ਨਾਲ ਮੈਨੂੰ ਫਰਕ ਪੈਣ ਲੱਗ ਪਿਆ ਜਾਂ ਪੰਜ ਦਿਨ ਤੋਂ, ਦਸ ਦਿਨਾਂ ਤੋਂ ਮੈਨੂੰ ਫਰਕ ਪੈਣ ਲੱਗਾ। ਮੈਂ ਸਿਰਫ ਦੋ ਵਾਰੀ ਦੋ ਬੂੰਦਾਂ ਨਾਭੀ ਵਿੱਚ ਇਹ ਤੇਲ ਦੀਆਂ ਪਾਉਣੀਆਂ, ਚਾਲੀ ਮਿੰਟ ਮੈਂ ਪੂਰਾ ਲੇਟਦੀ ਹਾਂ, ਉਸ ਹਿਸਾਬ ਨਾਲ ਪਾਉਣੀ ਆ ਬੂੰਦਾਂ ਮੈਂ, ਜਦੋਂ ਮੈਨੂੰ ਲੱਗੇ ਵੀ ਹੁਣ ਚਾਲੀ ਮਿੰਟ ਲੇਟਣਾ, ਠੀਕ ਹੈ ਨਾ। ਅਤੇ ਤੁਸੀਂ ਵੀ ਇਹਨੂੰ ਮਤਲਬ ਮੰਗਵਾ ਸਕਦੇ ਹੋ। ਪਲੇ ਸਟੋਰ 'ਤੇ ਜਾ ਕੇ ਤੁਸੀਂ ਇਹਦਾ ਨਾਂ ਭਰ ਕੇ ਤੁਸੀਂ ਇੱਥੇ ਸ਼ੋਪ ਨਾਓ ਆ ਜਾਊਗਾ। ਸ਼ੋਪ ਨਾਓ 'ਤੇ ਤੁਸੀਂ ਜਾ ਕੇ ਕਲਿੱਕ ਕਰਕੇ ਆਪਣਾ ਐਡਰੈਸ ਭਰ ਦਿਓ ਤਾਂ ਇਹ ਹੋਮ ਡਿਲੀਵਰੀ ਹੈ। ਜਦੋਂ ਤੁਹਾਡੇ ਘਰ ਆਉਣਗੇ ਫਿਰ ਤੁਹਾਡੇ ਤੋਂ ਪੈਸੇ ਲੈ ਕੇ ਜਾਣਗੇ ਇਹ। ਇਹਦੇ ਬਹੁਤ ਜ਼ਿਆਦਾ ਫਾਇਦੇ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਫਾਇਦੇ ਹੋਏ ਹੈ। ਮੈਂ ਤਾਂ ਹੀ ਤੁਹਾਨੂੰ ਦੱਸਣ ਲੱਗੀ, ਛੋਟੀਆਂ ਮੋਟੀਆਂ ਬਿਮਾਰੀਆਂ ਤੋਂ ਗੋਲੀ ਨਹੀਂ ਖਾਣੀ ਚਾਹੀਦੀ ਗੀ ਆਪਾਂ ਨੂੰ। ਗੋਲੀ ਨਾਲ ਵੀ ਸਾਈਡ ਇਫੈਕਟ ਬਹੁਤ ਜ਼ਿਆਦਾ ਹੁੰਦੇ ਆ। ਜਦੋਂ ਜਦੋਂ ਆਪਾਂ ਨੂੰ ਜ਼ਿਆਦਾ ਹੀ ਮਜਬੂਰੀ ਫਿਰ ਤਾਂ ਆਪਾਂ ਨੂੰ ਖਾਣੀ ਪੈਂਦੀ ਹੈ, ਪਰ ਤੇਲ ਬਹੁਤ ਜ਼ਿਆਦਾ ਵਧੀਆ। ਤੁਸੀਂ ਜਾਂ ਦੇ ਇਹ ਦੇਸੀ ਚੀਜ਼ਾਂ ਇੱਦਾਂ ਦੀਆਂ ਵਰਤਣੀਆਂ ਚਾਹੀਦੀਆਂ ਤੁਹਾਨੂੰ ਵੀ। ਅਤੇ ਤੁਸੀਂ ਵੀ ਇਹ ਤੇਲ ਮੰਗਵਾਓ ਜੇ ਤੁਹਾਨੂੰ ਕੋਈ ਤਕਲੀਫ ਹੈ ਤਾਂ। ਤਾਂ ਆਪਣੀ ਨਾਭੀ ਵਿੱਚ ਦੋ ਬੂੰਦਾਂ ਪਾਉਣੀਆਂ, ਚਾਲੀ ਮਿੰਟ ਲੇਟਣਾ। ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਅਤੇ ਲਾਈਕ ਕਰ ਦਿਓ ਪਲੀਜ਼।